ਆਓ ਤੁਹਾਨੂੰ ਕੁਝ ਅਜਿਹੀਆਂ ਗੱਲਾਂ ਆਸਟ੍ਰੇਲੀਆ ਦੀਆਂ ਦੱਸਾਂ, ਜਿਹੜੀਆਂ ਤੁਹਾਨੂੰ ਆਮ ਕਿਸੇ ਨੇ ਨਹੀਂ ਦੱਸਣੀਆਂ। ਇੱਥੇ ਮੈਲਬੌਰਨ ਦੇ ਵਿੱਚ ਮੈਂ ਵੇਖਿਆ ਕਿ ਇੱਥੇ ਸਰ੍ਹੋਂ ਹੈ ਜਿਹੜੀ, ਉਹ ਆਮ ਹੀ ਉੱਗਦੀ ਹੈ। ਪੰਜਾਬੀ ਸਾਗ ਤੋੜਦੇ ਸੜਕਾਂ ਦੇ ਆਲੇ ਦੁਆਲੇ ਆਮ ਹੀ ਦੇਖੇ ਜਾ ਸਕਦੇ ਨੇ। ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਸੁੱਖਾ ਨਹੀਂ ਖੜ੍ਹਾ ਹੁੰਦਾ ਸੜਕਾਂ 'ਤੇ, ਇੱਥੇ ਕੋਈ ਵੀ ਸੜਕ, ਕੋਈ ਵੀ ਪਲਾਟ ਖਾਲੀ, ਉਹਦੇ ਵਿੱਚ ਸਰ੍ਹੋਂ ਤੁਹਾਨੂੰ, ਤੋੜੀਆ ਸਰ੍ਹੋਂ ਲੱਗਦੀ ਹੈ ਮੈਨੂੰ ਇਹ, ਕਿਉਂਕਿ ਬਰੀਕ ਹੈ। ਮੈਂ ਦੇਖੀ ਹੈ ਇਹ, ਇਹ ਬਰੀਕ ਸਰ੍ਹੋਂ ਹੈ। ਇਹ ਸਰ੍ਹੋਂ ਦਾ ਸਮਝ ਲਓ ਇੱਥੇ ਬਹੁਤਾਤ ਹੈ। ਮੈਲਬੌਰਨ, ਟਾਰਨੇਟ, ਟਿਗਨੀਨਾ, ਜਿੱਧਰ ਵੀ ਜਾਓ ਤੁਸੀਂ, ਸਰ੍ਹੋਂ ਹੀ ਸਰ੍ਹੋਂ ਦਿਖਦੀ ਹੈ। ਮੈਂ ਬੜਾ ਖੁਸ਼ ਹੁੰਦਾ ਦੇਖ ਕੇ ਵੀ ਚਲੋ ਪੰਜਾਬੀਆਂ ਨੂੰ ਸਾਗ ਤਾਂ ਮਿਲ ਜਾਂਦਾ ਹੈ। ਸਾਗ ਬਹੁਤ ਹੀ ਦਿਲ ਦੇ ਨੇੜੇ ਹੈ ਸਾਡੇ ਪੰਜਾਬੀਆਂ ਦੇ। ਬਹੁਤ ਜ਼ਿਆਦਾ ਵਸੋਂ ਹੈ ਮੈਲਬੌਰਨ ਦੇ ਸਬਰਬ ਏਰੀਏ 'ਚ ਆਪਣੇ ਪੰਜਾਬੀਆਂ ਦੀ। ਅਤੇ ਦੂਜੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਵੀ ਦਿਨ ਦੇ ਵਿੱਚ ਇੱਥੇ ਘਰ ਖਾਲੀ ਹੁੰਦੇ ਨੇ, ਇੱਥੇ ਸਿਰਫ ਰਾਤ ਨੂੰ ਸੌਣ ਆਉਂਦੇ ਨੇ ਉਹ ਲੋਕ ਜੋ ਦਿਨੇ ਡਿਊਟੀਆਂ ਕਰਦੇ ਨੇ। ਦਿਨੇ ਸੌਣ ਆਉਂਦੇ ਨੇ ਉਹ ਲੋਕ ਜੋ ਰਾਤ ਨੂੰ ਡਿਊਟੀਆਂ, ਕੁੜੀਆਂ, ਖਾਸ ਕਰਕੇ ਕੁੜੀਆਂ ਡਿਊਟੀ ਕਰਦੀਆਂ ਨੇ ਮੈਕਡੋਨਲਡ 'ਚ ਨਾਈਟ ਦੀ, ਅਤੇ ਰਾਤ ਨੂੰ ਚੱਪਲਾਂ ਉਹਨਾਂ ਦੀਆਂ ਧੀਆਂ ਭੈਣਾਂ ਦੀਆਂ ਘਰਾਂ ਦੇ ਬਾਹਰ ਖੁੱਲ੍ਹੀਆਂ ਹੁੰਦੀਆਂ ਨੇ, ਕਿਉਂਕਿ ਚਾਰ ਚਾਰ ਧੀਆਂ ਭੈਣਾਂ ਆਪਣੀਆਂ ਇਕੱਠੀਆਂ ਹੋ ਕੇ ਇੱਕ ਮਕਾਨ ਲੈ ਲੈਂਦੀਆਂ ਨੇ। 2500 ਤੋਂ 2800, 3000 ਡਾਲਰ ਦੇ ਕਰੀਬ ਉਹਦਾ ਕਿਰਾਇਆ ਹੁੰਦਾ। ਇਸੇ ਤਰ੍ਹਾਂ ਹੀ ਮੁੰਡੇ ਚਾਰ ਜਾਂ ਛੇ ਲੈ ਲੈਂਦੇ ਨੇ। ਬਹੁਤ ਲੋਕ ਆਪਦੀਆਂ ਗੱਡੀਆਂ 'ਚ ਵੀ ਰਾਤਾਂ ਕੱਟਦੇ ਨੇ, ਉਹ 1% ਨੇ। ਅਤੇ ਇਹਦਾ ਸਬੂਤ ਮੈਂ ਦੇ ਸਕਦਾ ਤੁਹਾਨੂੰ ਵੀ ਜਿਹੜੇ ਇੱਥੇ ਦਿਨ 'ਚ ਨਹੀਂ ਰਹਿੰਦੇ, ਕੋਈ ਨਹੀਂ ਰਹਿੰਦਾ। ਆਹ ਦੇਖ ਲਓ, ਖਾਲੀ ਪਿਆ ਨਾ, ਬਿਲਕੁਲ ਖਾਲੀ ਪਿਆ। ਅਤੇ ਆਹ ਢੋਲ ਨੇ ਜਿਹੜੇ ਸਵੇਰੇ ਗੱਡੀ ਆਉਣੀ ਸੀ, ਕੂੜੇ ਵਾਲੇ ਢੋਲ ਬਾਹਰ ਕੱਢ ਕੇ ਰੱਖਤੇ, ਬਾਹਰ ਕੱਢ ਕੇ ਰੱਖਤੇ, ਅਤੇ ਇਹਨਾਂ ਨੂੰ ਘਰ ਦੇ ਗੇਟ 'ਤੇ ਰੱਖਣ ਲਈ ਕੋਈ ਨਹੀਂ ਹੈਗਾ ਘਰੇ, ਕਿਉਂਕਿ ਗੱਡੀ ਇਹਨੂੰ ਡੰਪ 'ਚ ਸਿੱਟ ਕੇ ਵਾਪਸ ਚਲੀ ਗਈ ਅਤੇ ਹੁਣ ਸ਼ਾਮ ਨੂੰ ਆ ਕੇ ਜਾਂ ਦੁਪਹਿਰ ਨੂੰ ਆ ਕੇ ਐਂਟਰ ਕਰਨਗੇ। ਅਤੇ ਆਹ ਦੇਖੋ ਕਿੰਨੇ ਕਿੰਨੇ ਸੁੰਦਰ ਘਰ ਨੇ, ਜਿਹੜੇ ਬਜ਼ੁਰਗਾਂ ਦੀ ਅਣਹੋਂਦ ਤੋਂ, ਪਰਿਵਾਰ ਅਤੇ ਬੱਚਿਆਂ ਦੀਆਂ ਕਿਲਕਾਰੀਆਂ ਤੋਂ ਰਹਿਤ ਨੇ। ਇੱਥੇ ਬੱਚਿਆਂ ਦਾ ਇੱਕ ਹੋਰ ਰੋਲ ਵੀ ਹੈ, ਬੱਚਿਆਂ 'ਤੇ ਕੰਟਰੋਲ ਬਹੁਤ ਹੈ ਅਤੇ ਬੱਚਿਆਂ ਨੂੰ ਤਕਰੀਬਨ ਤਕਰੀਬਨ ਮਾਂ ਬਾਪ ਕੋਲੇ ਛੱਡ ਆਉਂਦੇ ਨੇ ਪਿੰਡ। ਉਹ ਪੰਜਵੀਂ ਸੱਤਵੀਂ ਤੱਕ ਉੱਥੇ ਹੀ ਉਹ ਦਾਦਾ ਦਾਦੀ ਕੋਲ ਪੜ੍ਹਦੇ ਨੇ, ਉਹਨਾਂ ਨੂੰ ਸੰਯੁਕਤ ਪਰਿਵਾਰ ਮਿਲ ਜਾਂਦਾ। ਇਹਦੇ ਨਾਲ ਪੰਜਾਬ ਦਾ ਸੱਭਿਆਚਾਰ ਵੀ ਜਿਉਂਦਾ ਰਹਿੰਦਾ, ਉਹਨਾਂ ਦੀ ਪੰਜਾਬ ਦੇ ਨਾਲ ਪਕੜ ਰਹਿੰਦੀ ਹੈ, ਕਿਉਂਕਿ ਜੇ ਬੱਚਾ ਇੱਥੇ ਪਲ ਜਾਵੇ ਤਾਂ ਉਹ ਅੰਗਰੇਜ਼ਾਂ 'ਚ ਮਿਕਸ ਹੋ ਜਾਂਦਾ। ਆਹ ਦੇਖੋ ਤੁਸੀਂ, ਆਹ ਸਰ੍ਹੋਂ ਕਿਸੇ ਦੀ ਬੀਜੀ ਨਹੀਂ ਹੋਈ, ਇਹ ਆਪਣੇ ਆਪ ਉੱਗਦੀ ਹੈ ਸਰ੍ਹੋਂ। ਅਤੇ ਆਹ ਦੇਖੋ ਤੁਸੀਂ ਹੁਣ ਇਹ ਖੇਤ ਦੇ ਵਿੱਚ ਸਾਹਮਣੇ ਸਰੋਂ ਦੇਖ ਲਓ ਕਿੰਨੀ ਹੈ। ਜਹਾਜ਼ ਇੱਥੇ ਹਰੇਕ ਮਿੰਟ 'ਚ ਦੋ ਉਤਰਦੇ ਨੇ। ਮੇਰੇ ਘਰ ਦੀ ਬੈਕ ਸਾਈਡ ਤੇ ਜਹਾਜ਼ ਅੱਡਾ ਹੈ, ਜਿਹਨੂੰ ਏਅਰਪੋਰਟ ਕਹਿੰਦੇ ਨੇ। ਤੇ ਆਹ ਦੇਖੋ ਤੁਸੀਂ, ਸਰੋਂ ਹੀ ਸਰੋਂ। ਤੇ ਘਰ ਦੀ ਸੇਲ ਹੁੰਦੀ ਹੈ। ਮੇਰੇ ਘਰ ਦੇ ਬਰੋਬਰ ਆਕਸ਼ਨ ਹੋਈ ਸੀ, ਉਹ ਤਾਂ ਵਿਕ ਗਿਆ ਤੇ ਆਹ ਵਿਕਣ ਵਾਲਾ ਹੈ। ਇੱਥੇ ਕੋਈ ਕੰਪਨੀ ਬਣਾਉਂਦੀ ਹੈ, ਕੋਈ ਕੁਛ ਕਰਦੀ ਹੈ। 8 ਤੋਂ 10 ਲੱਖ, 6, 7, 8, 10 ਲੱਖ ਦਾ ਘਰ ਛੋਟਾ ਵੱਡਾ ਇੱਥੇ। 10 ਲੱਖ ਡਾਲਰ, ਮੇਰਾ ਮਤਲਬ ਕਰੋੜ ਤੋਂ ਉੱਪਰ ਹੀ ਟੱਪ ਜਾਂਦਾ, 1.5 ਕਰੋੜ, 2 ਕਰੋੜ, 3 ਕਰੋੜ, ਇਸ ਤਰ੍ਹਾਂ ਦੇ ਘਰ ਹੁੰਦੇ ਨੇ ਇੱਥੇ। ਜੇ ਇੱਥੇ ਇੱਕ ਬੰਦਾ ਘਰ ਵੇਚ ਕੇ ਆਪਣੇ ਇੰਡੀਆ ਚਲਿਆ ਜਾਵੇ ਤਾਂ ਉੱਥੇ ਉਹ ਫੈਕਟਰੀ ਲਾ ਸਕਦਾ। 1 ਕਰੋੜ ਰੁਪਈਆ ਉਹਦੇ ਕੋਲੇ ਨਗਦ ਹੋ ਜਾਊਗਾ, 5 ਕਰੋੜ ਉਹਨੂੰ ਬੈਂਕ ਦੇ ਦੂਗਾ। ਇਸ ਲਈ ਮੈਂ ਕੋਈ ਇਹਨੂੰ ਵਧੀਆ ਨਹੀਂ ਮੰਨਦਾ ਹੈਗਾ ਵੀ ਇੱਥੇ ਰਹਿ ਕੇ ਹੀ ਇੱਥੇ ਰੋਟੀ ਖਾਣੀ ਹੈ, ਕਿਉਂਕਿ ਇੱਥੇ ਤਾਂ ਗੋਭੀ ਪੇਠਾ 2 ਡਾਲਰਾਂ ਦਾ ਕਿੱਲੋ ਹੈ, ਮਤਲਬ 140 ਰੁਪਏ ਦਾ। ਤੇ ਜਿਹੜੇ ਅਮਰੂਦ ਨੇ ਉਹ 2000 ਰੁਪਏ ਕਿੱਲੋ ਨੇ, ਅੰਬ ਨੇ 2000 ਰੁਪਏ ਕਿੱਲੋ ਨੇ। ਫਿਰ ਜਦੋਂ ਇੰਨੀਆਂ ਮਹਿੰਗੀਆਂ ਚੀਜ਼ਾਂ ਇੱਥੇ ਰਹਿ ਕੇ ਖਾਓਗੇ, ਫਿਰ ਤੁਹਾਡਾ ਪ੍ਰਵਾਸ ਕਰਨ ਦਾ ਕੋਈ ਫਾਇਦਾ ਨਹੀਂ। ਪ੍ਰਵਾਸ ਹੁੰਦਾ ਸੀਗਾ ਜਦੋਂ ਅਸੀਂ ਪੰਜਾਬ ਤੋਂ ਪ੍ਰਵਾਸ ਕਰਦੇ ਸੀ ਤਾਂ ਬਹੁਤ ਜ਼ਿਆਦਾ ਪੈਸਾ ਕਮਾ ਕੇ ਵਾਪਸ ਪੰਜਾਬ ਆਉਣਾ ਤੇ ਪੰਜਾਬ ਆਪ ਖੁਸ਼ਹਾਲ ਹੋਣਾ ਤੇ ਆਪਣੇ ਰਿਸ਼ਤੇਦਾਰਾਂ, ਆਪਦੇ ਬੱਚਿਆਂ ਨੂੰ ਇੱਕ ਚੰਗੀ ਉੱਚ ਵਿੱਦਿਆ ਦਿਲਵਾ ਕੇ ਮਿਡਲ ਕਲਾਸ 'ਚੋਂ ਜਾਂ ਗਰੀਬੀ 'ਚੋਂ ਅੱਪਰ ਕਲਾਸ 'ਚ ਜਾਣਾ। ਇਹ ਪ੍ਰਵਾਸ ਚੰਗਾ ਸੀ, ਨਾ ਕਿ ਇਹ ਪ੍ਰਵਾਸ ਜਿਹੜਾ ਕਿ ਅਸੀਂ ਇੱਥੇ ਵੀ ਗਰੀਬੀ ਰੇਖਾ 'ਚ ਰਹਿੰਦੇ ਹਾਂ। ਕਿਉਂਕਿ ਜੇ ਤੁਸੀਂ ਸੋਚੋ ਵੀ ਅਸੀਂ ਪੰਜਾਬ ਤੋਂ ਇੱਥੇ ਆ ਕੇ ਇੱਕ ਘਰ ਲੈ ਲਿਆ, ਦੋ ਘਰ ਲੈ ਲਏ, ਤਾਂ ਕੋਈ ਅਮੀਰੀ ਨਹੀਂ। ਅਮੀਰ ਤਾਂ ਇੱਥੇ ਢੀਂਗ ਤੋਂ ਢੀਂਗ ਪਏ।